ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਦਾਲ ਲੰਗਰਾਂ ਵਾਲੀ। ਪਰਵਿੰਦਰ ਬਾਈ ਪਹੁੰਚ ਗਿਆ ਜੀ, ਠੀਕ ਹੈ ਜੀ, ਟੀਮ ਆਪਣੀ ਇਕੱਠੀ ਹੋ ਰਹੀ ਆ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਖੁੰਨੀ ਮਾਜਰਾ, ਠੀਕ ਹੈ ਜੀ। ਆਪਣੇ ਕੋਲ ਕੰਮ ਸੀਗਾ ਲੰਗਰ ਦਾ, ਸੋ ਲੰਗਰ ਪ੍ਰਸ਼ਾਦੇ ਦਾ। ਸਭ ਤੋਂ ਪਹਿਲਾਂ ਤੁਹਾਨੂੰ ਅੱਜ ਬਣਾ ਕੇ ਦਿਖਾਵਾਂਗੇ ਜੀ ਦਾਲ ਦੀ ਰੈਸਪੀ ਜਿਹੜੀ ਲੰਗਰਾਂ ਦੇ ਵਿੱਚ ਬਣਾਉਂਦੇ ਆ। ਸੋ ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of ਪੰਜਾਬ ਤੇ। ਸੋ ਲਓ ਜੀ, ਆਪਣੇ ਬਾਈ ਸਾਰੇ ਹੌਲੀ ਹੌਲੀ ਪਹੁੰਚ ਰਹੇ ਆ। ਤਕਰੀਬਨ ਸਵੇਰੇ ਛੇ ਕੁ ਵਜੇ ਦਾ ਟਾਈਮ ਹੋਇਆ ਬਾਈ ਹੁਣ। ਚਲੋ ਜੀ, ਸਭ ਤੋਂ ਪਹਿਲਾਂ ਦੜੀ ਆਪਾਂ ਨੇ ਕਾਲੇ ਮਾਹਾਂ ਦੀ ਦਾਲ ਲੈ ਲਈ ਸਾਬਤਿਆਂ ਦੀ, ਚਣਾ ਦਾਲ ਲੈ ਲਈ, ਠੀਕ ਹੈ ਜੀ। ਥੋੜ੍ਹੇ ਜਿਹੇ ਰਾਜਮਾਂਹ ਪਾਵਾਂਗੇ ਇਹਦੇ ਵਿੱਚ। ਸੱਤ ਕਿਲੋ ਚਣਾ, ਸੱਤ ਕਿਲੋ ਮਾਹਾਂ ਦੀ ਦਾਲ ਹੈ, ਦੋ ਕਿਲੋ ਛੋਲੇ ਦੀ ਦਾਲ ਹੈ ਜੀ, ਕਿਲੋ ਰਾਜਮਾਂਹ ਹੈ। ਅਤੇ ਇਹਨਾਂ ਨੂੰ ਸਾਰਿਆਂ ਨੂੰ ਹੁਣ ਚੰਗੀ ਤਰ੍ਹਾਂ ਕਰਾਂਗੇ ਵਾਸ਼, ਯਾਨੀ ਧੋਵਾਂਗੇ, ਕਿਉਂਕਿ ਜੇ ਦਾਲ ਦੇ ਵਿੱਚ ਆਪਾਂ ਨੇ ਵਧੀਆ ਕਲਰ ਲੈ ਕੇ ਆਉਣਾ, ਠੀਕ ਹੈ ਜੀ, ਦਾਲ ਕਾਲੀ ਕਾਲੀ ਜੀ ਨਾ ਬਣੇ ਆਪਣੀ, ਤਾਂ ਸਭ ਤੋਂ ਜਿਹੜਾ ਮੇਨ ਕੰਮ ਹੈ ਉਹਦਾ ਉਹਨੂੰ ਧੋਣ ਦਾ ਹੀ ਹੈ ਵੀ ਦਾਲ ਨੂੰ ਐਨ ਚੰਗੀ ਤਰ੍ਹਾਂ ਧੋ। ਇੱਧਰ ਦਾਲ ਦਾ ਪਾਣੀ ਰੱਖਤਾ, ਵਿੱਚ ਥੋੜ੍ਹੀ ਜਿਹੀ ਦੇਗੀ ਮਿਰਚ ਪਾਵਾਂਗੇ ਇਹਦੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਠੀਕ ਹੈ ਜੀ। ਹਲਦੀ ਅਸੀਂ ਕੈਚ ਦੀ ਵਰਤਦੇ ਹਾਂ, ਕਿਉਂਕਿ ਕੈਚ ਦੀ ਹਲਦੀ ਜਿਹੜੀ ਵਧੀਆ ਰਹਿੰਦੀ ਆ, ਕਲਰ ਵਧੀਆ ਹੁੰਦਾ ਹੈ ਹਲਦੀ ਦਾ। ਲਓ ਜੀ, ਦਾਲ ਦਾ ਪਾਣੀ ਰੱਖ ਤੇ ਭੱਠੀ ਬਲਦੀ ਹੈ ਥੱਲੇ। ਉਸ ਤੋਂ ਬਾਅਦ ਤੇਲ ਪਾ ਤਿਆ, ਮਸ਼ਾਲ ਦਾ ਤੇਲ ਹੈ ਜੀ। ਬਾਈ ਕਰਿਆਨਾ ਜਿਹੜਾ ਵਧੀਆ ਲੈ ਕੇ ਆਏ ਵੇ ਤੇ ਸਾਰੇ ਹੀ, ਕਰਿਆਨਾ ਮਾੜਾ ਨਹੀਂ ਤਾਂ ਹੈਗਾ। ਅਤੇ ਲਓ ਜੀ, ਇੱਧਰ ਦਾਲ ਦਾ ਪਾਣੀ ਰੱਖ ਹੋ ਗਿਆ। ਅਤੇ ਹੁਣ ਆਹ ਦੇਖੋ ਜੀ, ਦਾਲ ਧੋਣੀ ਆ। ਦਾਲ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਅਸੀਂ ਥੋੜ੍ਹੀ ਜਿਹੀ ਛੇਤੀ ਨਾਲ ਧੋ ਰਹੇ ਹਾਂ। ਜੇ ਤੁਸੀਂ ਘਰੇ ਬਣਾ ਰਹੇ ਹੋ, ਤਕਰੀਬਨ ਦਾਲ ਨੂੰ ਥੋੜ੍ਹੀ ਦੇਰ ਪਹਿਲਾਂ ਭਿਓ ਕੇ ਰੱਖ ਦਿਓ, ਇੱਕ ਘੰਟਾ। ਵਿੱਚ ਪਾ ਦਿਓ ਥੋੜ੍ਹਾ ਜਿਹਾ ਨੂਣ, ਥੋੜ੍ਹਾ ਜਿਹਾ ਸਿਰਕਾ, ਅਤੇ ਇਹਨੂੰ ਭਿਓ ਕੇ ਰੱਖ ਦਿਓ ਪੰਦਰਾਂ ਵੀਹ ਮਿੰਟ ਜਾਂ ਇੱਕ ਘੰਟਾ। ਇਹ ਨਾਲ ਕਿਆ ਹੋਊਗਾ, ਜਿਹੜੀ ਵੀ ਡਸਟ ਮਿੱਟੀ ਮੁੱਟੀ ਹੁੰਦੀ ਦਾਲ ਪਰ, ਉਹ ਸਾਰੀ ਉਤਰ ਜਾਂਦੀ ਆ, ਦਾਲ ਆਪਣੀ ਐਨ ਵਧੀਆ ਵਾਸ਼ ਹੋ ਜਾਂਦੀ ਆ। ਅਤੇ ਲਓ ਜੀ, ਆਹ ਪ੍ਰੋਸੈਸ ਆ ਜਿਹੜਾ ਅਸੀਂ ਹੁਣ ਤਕਰੀਬਨ ਛੇ ਸੱਤ ਪਾਣੀ 'ਚ ਨੂੰ ਦਾਲ ਕੱਢੀ ਐਨ ਚੰਗੀ ਤਰ੍ਹਾਂ ਧੋ ਕੇ, ਤਾਂ ਜੋ ਦਾਲ ਪਰ ਇੱਕ ਵਧੀਆ ਰੰਗ ਆ ਜਾਵੇ ਅਤੇ ਇੱਕ, ਠੀਕ ਹੈ ਜੀ, ਮਿੱਟੀ ਮੁੱਟੀ ਜਿਹੜੀ ਲੱਗੀ ਵੀ ਹੁੰਦੀ ਦਾਲਾਂ ਨੂੰ ਜਾਂ ਕੈਮੀਕਲ ਲਾ ਲਓ ਕੁਛ ਵੀ, ਉਹ ਉਤਰ ਜਾਵੇ। ਦਾਲ ਧੋਣੀ ਜ਼ਰੂਰੀ ਆ। ਦੇਖੋ ਕਿੰਨਾ ਹੁਣ ਪਾਣੀ ਇੱਕ ਲਖਤ ਕਾਲਾ ਹੋ ਗਿਆ। ਅਤੇ ਜਦੋਂ ਦਾਲ ਪਾਵਾਂਗੇ ਦੇਗੇ ਦੇ ਵਿੱਚ, ਉਦੋਂ ਦਾਲ ਦੇਖਿਓ ਤੁਸੀਂ ਐਨ ਬਿਲਕੁਲ ਧੋਈ ਵੀ ਹੋਊਗੀ, ਐਨ ਪਾਣੀ 'ਚ ਦਿਖੂਗੀ। ਆਹ ਲਓ ਦੇਖੋ, ਠੀਕ ਹੈ ਜੀ, ਕਿੰਨੀ ਗੰਦਗੀ ਨਿਕਲਦੀ ਹੈ ਦਾਲਾਂ ਪਰ ਤੇ। ਦਾਲ ਨੂੰ ਧੋਵਾਂਗੇ ਜੀ ਚੰਗੀ ਤਰ੍ਹਾਂ। ਸੋ ਧੋਣ ਨਾਲ ਕਿਆ ਹੁੰਦਾ ਜੀ, ਦਾਲ ਜਾਣੀ ਵਧੀਆ ਹੋ ਜਾਂਦੀ ਹੈ, ਐਨ ਸਾਫ਼ ਸੁਥਰੀ ਹੋ ਜਾਂਦੀ ਆ। ਸੋ ਤੁਸੀਂ ਵੀ ਜਦੋਂ ਬਣਾਉਂਦੇ ਹੋ ਘਰੇ, ਠੀਕ ਹੈ ਜੀ, ਆਹ ਦੇਖੋ ਹੁਣ ਆਪਾਂ ਨੇ ਹੁਣ ਦੁਬਾਰੇ ਫੇਰ ਧੋ ਲਈ ਇਹ। ਇੱਦਾਂ ਹੀ ਅਸੀਂ ਤਕਰੀਬਨ ਇਹ ਛੇ ਸੱਤ ਪਾਣੀਆਂ 'ਚ ਨੂੰ ਕੱਢੀ ਹੈ ਜੀ, ਮੰਨ ਲਓ ਐਨ ਸਾਫ਼ ਹੋ ਜਾਵੇ। ਅਤੇ ਲਓ ਜੀ, ਹੁਣ ਚੱਲਦੇ ਹਾਂ ਅੱਗੇ। ਆਹ ਲਓ, ਉੱਧਰ ਦਾਲ ਆ ਗਈ ਆਪਣੀ। ਹੁਣ ਇੱਧਰ ਦੇਗੇ ਦੇ ਵਿੱਚ, ਦੇਗੇ ਨੂੰ ਵੀ ਪਾਣੀ ਨੂੰ ਵੀ ਉਬਾਲੀ ਆਉਣੇ ਵਾਲੀ ਤੀ, ਅਤੇ ਦਾਲ ਆਪਾਂ ਨੇ ਪਾਤੀ ਆ ਜੀ ਵਿੱਚ ਇਹਦੇ ਸਾਰੀ ਉਹ।
ਆਹ ਲਓ ਚੱਕ ਕੇ ਪਰਵਿੰਦਰ ਬਾਈ ਕਹਿੰਦਾ ਹਟ ਜਾਓ ਪਿੱਛੇ, ਟਾਪਾ ਹੀ ਵਿੱਚ ਪਲਟੀ ਮਾਰ ਦੇਣਾ। ਠੀਕ ਹੈ ਜੀ। ਅਤੇ ਲਓ ਜੀ, ਦਾਲ ਹੁਣ ਸਾਰੀ ਜਾਊਗੀ ਦੇਗੇ ਦੇ ਵਿੱਚ। ਅਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਖੜ੍ਹੇ ਮਸਾਲੇ ਆ ਜੀ, ਲੌਂਗ, ਛੋਟੀ ਬੜੀ ਇਲਾਇਚੀ, ਦਾਲਚੀਨੀ, ਤੇਜ਼ ਪੱਤਾ, ਠੀਕ ਹੈ ਜੀ, ਇਹ ਪਾ ਦਿੰਦੇ ਆ। ਇਹਨਾਂ ਨਾਲ ਥੋੜ੍ਹਾ ਜਿਹਾ ਦਾਲ 'ਚ ਫਲੇਵਰ ਆ ਜਾਂਦਾ ਏ। ਸੋ ਇੱਦਾਂ ਬਣਾਉਂਦੇ ਹਾਂ ਜੀ ਅਸੀਂ ਦਾਲ ਸਬਜ਼ੀ। ਅਤੇ ਲਓ ਜੀ, ਦਾਲ ਵੀ ਆਪਣੀ ਪੈ ਚੁੱਕੀ ਆ। ਹੁਣ ਇੱਧਰ ਆਪਾਂ ਪਿਆਜ਼ ਲੱਗ ਗਏ ਜੀ ਕੱਟਣ। ਇਹ ਜਿਹੜਾ ਮਸਾਲਾ ਬਣਾਵਾਂਗੇ ਜੀ ਅਸੀਂ ਦੋ ਸਬਜ਼ੀਆਂ ਦਾ ਬਣਾਵਾਂਗੇ ਇਕੱਠਾ, ਠੀਕ ਹੈ ਜੀ, ਕਿਉਂਕਿ ਇਹਦੇ ਨਾਲ ਇੱਕ ਤਾਂ ਗੈਸ ਦੀ ਬੱਚਤ ਹੋ ਜਾਂਦੀ ਹੈ ਅਤੇ ਇੱਕ ਟਾਈਮ ਬਚ ਜਾਂਦਾ ਏ ਅਲੱਗ ਅਲੱਗ ਲਾਉਣ ਨਾਲੋਂ ਤੜਕੇ। ਅਤੇ ਅਸੀਂ ਇੱਕੇ ਮਸਾਲਾ ਬਣਾ ਲਿਆ, ਸਾਡੇ ਕੋਲ ਦੋ ਸਬਜ਼ੀਆਂ ਤੀਆਂ। ਇੱਧਰ ਨਾਲ ਬਾਈ ਪਿਆਜ਼ ਛਿਲਾ ਰਿਹਾ ਆਪਣੇ, ਇੱਧਰ ਗੰਜਾ ਬਾਈ ਬੈਠਾ, ਇੱਧਰ ਬੈਠਾ ਜੀ ਗੁਰੀ, ਅਤੇ ਇੱਧਰ ਬਾਈ ਵਿਚਾਰੇ ਸੇਵਾ ਕਰ ਰਹੇ ਤੇ ਭਾਂਡੇ ਭੂੰਡੇ ਧੋ ਕੇ ਦੇ ਰਹੇ ਤੇ। ਹੋਰ ਲੱਲਾ ਬੱਬਾ ਇੱਧਰ ਕਰਿਆਨਾ ਪਿਆ ਜੀ ਆਪਣਾ, ਉੱਧਰ ਪਰਵਿੰਦਰ ਬਾਈ ਮਿਕਸੀ ਲੱਗਿਆ ਹੋਇਆ ਕਰਨ ਸਮਾਨ। ਇਹ ਗੁਰਦੁਆਰਾ ਸਾਹਿਬ ਹੈ ਜੀ ਪਿੰਡ ਖੁੰਨੀ ਮਾਜਰੇ ਜੀ ਦਾ, ਠੀਕ ਹੈ ਜੀ। ਅਤੇ ਲਓ ਜੀ, ਜੋਨੀ ਕਹਿੰਦਾ ਵੀਰ ਮੈਂ ਵੀਡੀਓ ਲਿਆਵਾਂ ਬਣਾ ਕੇ ਅੰਦਰ ਦੀ, ਮੈਂ ਕਿਹਾ ਬਣਾ ਲਿਆ ਬਾਈ। ਠੀਕ ਹੈ ਜੀ। ਅੱਜ ਅਸੀਂ ਪਿੰਡ ਖੁੰਨੀ ਮਾਜਰੇ ਲੱਗੇ ਹੋਏ ਹਾਂ ਜੀ ਲੰਗਰ ਹਾਲ 'ਚ। ਇਹ ਲੰਗਰ ਹਾਲ ਹੈ ਜੀ, ਇੱਧਰ ਨਿਸ਼ਾਨ ਸਾਹਿਬ ਹੈ ਜੀ ਗੁਰਦੁਆਰਾ ਸਾਹਿਬ ਦਾ। ਅਤੇ ਆਹ ਸਾਡੀ ਰੇਹੜੀ ਹੈ ਜੀ, ਘੜੂਕਾ ਸਾਡਾ ਸਮਾਨ ਢੋਣੇ ਵਾਸਤੇ ਰੱਖਿਆ ਵਾ ਅਸੀਂ, ਇਹਦੇ ਬਗੈਰ ਕਾ ਕਾਸੇ ਜੋਗੇ ਨਹੀਂ ਅਸੀਂ, ਇਹੀ ਲੈ ਕੇ ਜਾਂਦੀ ਜਿੱਥੇ ਸਾਨੂੰ ਲੈ ਕੇ ਜਾਂਦੀ। ਇਹ ਲੰਗਰ ਹਾਲ ਹੈ ਜੀ। ਅਤੇ ਲਓ ਜੀ, ਆਹ ਪਿਆਜ਼ ਕੱਟ ਲਏ ਆਪਾਂ ਨੇ, ਇਹ ਪਾਵਾਂਗੇ ਦਾਲ 'ਚ ਹੁਣ, ਠੀਕ ਹੈ ਜੀ। ਆਹ ਲਓ ਜੀ, ਦਾਲ ਦਾਲ 'ਚ ਪਿਆਜ਼ ਨਾਲ ਥੋੜ੍ਹਾ ਜਿਹਾ ਫਲੇਵਰ ਆ ਜਾਂਦਾ ਕੱਚੇ ਪਿਆਜ਼ ਪਾਉਣ ਨਾਲ, ਠੀਕ ਹੈ ਜੀ, ਵਧੀਆ ਲੱਗਦੇ ਆ ਕੱਚੇ ਪਿਆਜ਼ ਪਾਏ ਵੇ। ਜਦੋਂ ਤੱਕ ਦਾਲ ਨਹੀਂ ਉਬਲਣਾ ਪਿਆਜ਼ ਤਾਂ ਇਹ ਗਲ ਜਾਂਦੇ ਆ, ਪਰ ਫਲੇਵਰ ਆ ਜਾਂਦਾ ਵਧੀਆ ਇੱਕ। ਪਰਵਿੰਦਰ ਬਾਈ ਮਿਕਸੀ ਕਰਦੇ ਹੋਏ, ਠੀਕ ਹੈ ਜੀ। ਆਹ ਦੇਖੋ ਟਮਾਟਰ ਲੱਗ ਗਿਆ ਮਿਕਸੀ ਕਰਨ, ਆਦਾ ਕਰਤੇ ਮਿਕਸੀ, ਹਰੀਆਂ ਮਿਰਚਾਂ ਅਤੇ ਆਹ ਲਸਣ, ਇਹ ਚੀਜ਼ਾਂ ਮਿਕਸੀ ਕਰਤੀਆਂ। ਆਹ ਲਓ ਜੀ, ਇੱਧਰ ਟਮਾਟਰ ਵੀ ਹੋ ਰਹੇ ਆ। ਦਾਲ 'ਚ ਨੂਣ ਰਹਿ ਗਿਆ ਤਾਂ ਪਾਉਣੇ ਨੂੰ, ਲਓ ਜੀ ਨੂਣ ਵੀ ਪਾ ਤੇ ਆਪਾਂ ਨੇ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਇੱਧਰ ਚਾਹ ਆ ਗਈ ਜੀ ਸਾਡੀ ਸਵੇਰੇ ਸਵੇਰੇ, ਗਲਾਸ ਮਿਲੇ ਨਹੀਂ, ਗੰਜਾ ਬਾਈ ਕਹਿੰਦਾ ਕੌਲੀ ਚੱਕ ਲਓ, ਮੈਂ ਕਿਹਾ ਠੀਕ ਹੈ ਜੀ, ਕੌਲੀ 'ਚ ਚਾਹ ਪੀਉਂਗੇ। ਅਤੇ ਨਾਲ ਬਾਈ ਸਾਡੇ ਖਾਣ ਵਾਸਤੇ ਲੈ ਕੇ ਆਏ ਤੇ ਬ੍ਰੈਡ। ਸਵੇਰੇ ਸਵੇਰੇ ਸਾਢੇ ਕੁ ਛੇ ਦਾ ਟਾਈਮ ਤਾ, ਇੰਨੀ ਸਾਝਰੇ ਮੈਂ ਕਿਹਾ ਕਿਹੜਾ ਰੋਟੀਆਂ ਖਾਊਗਾ, ਤੁਸੀਂ ਬ੍ਰੈਡ ਲਿਆ ਦਿਓ, ਠੀਕ ਹੈ ਜੀ, ਕਿਉਂਕਿ ਭੁੱਖੇ ਢਿੱਡ ਵੀ ਕੰਮ ਕਰਨਾ ਫਿਰ ਥੋੜ੍ਹਾ ਜਿਹਾ ਦਿੱਕਤ ਲੱਗਦੀ ਆ। ਅਤੇ ਲਓ ਜੀ, ਇੱਧਰ ਆਪਣੇ ਪਿਆਜ਼ ਵੀ ਕੱਟ ਹੋ ਗਏ ਸਾਰੇ ਹੀ, ਸਫਾਈ ਵੀ ਨਾਲ ਦੀ ਨਾਲ। ਇੱਧਰ ਜੋਨੀ ਬਾਈ ਪ੍ਰਸ਼ਾਦ ਵਾਸਤੇ ਬਦਾਮ ਕੱਟ ਰਿਹਾ ਵੀਰ, ਠੀਕ ਹੈ ਜੀ। ਅਤੇ ਲਓ ਜੀ, ਇੱਧਰ ਆਲੂ ਉਬਾਲੇ ਆ ਥੋੜ੍ਹੇ ਜਿਹੇ, ਆਲੂ ਮਟਰ ਦੀ ਸਬਜ਼ੀ ਵਿੱਚ ਪਨੀਰ ਪਾਉਣਾ ਜੀ। ਅਤੇ ਆਹ ਥੋੜ੍ਹਾ ਜਿਹਾ ਗਰਮ ਮਸਾਲਾ, ਠੀਕ ਹੈ ਜੀ, ਜੀਰਾ, ਸਾਬਤਾ ਧਨੀਆ, ਛੋਟੀ ਬੜੀ ਇਲਾਇਚੀ, ਦਾਲਚੀਨੀ, ਲੌਂਗ, ਇਹ ਬਣਾ ਲੈਂਦੇ ਜੀ ਅਸੀਂ। ਪਹਿਲਾਂ ਇਹਨੂੰ ਦੇਗੇ ਦੇ ਢੱਕਣ ਪਰ ਕੱਢ ਲੈਂਦੇ ਹਾਂ, ਜਦੋਂ ਇਹ ਗਰਮ ਹੋ ਜਾਂਦਾ ਫਿਰ ਇਹਨੂੰ ਪੀਸ ਲੈਂਦੇ ਹਾਂ। ਇੱਧਰ ਪਰਵਿੰਦਰ ਬਾਈ ਇਹਨਾਂ ਨੇ ਆਪਣਾ ਜੁਗਾੜ ਜੜ ਲਿਆ, ਰੋਟੀ ਬਣਾਉਂਗੇ, ਠੀਕ ਹੈ ਜੀ, ਲੰਗਰ ਪ੍ਰਸ਼ਾਦਾ।
ਲਓ ਜੀ, ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਜੀ। ਠੀਕ ਹੈ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ। ਹੁਣ ਭੁੰਨਾਂਗੇ ਮਸਾਲਾ, ਥੋੜ੍ਹੇ ਜਿਹੇ ਖੜ੍ਹੇ ਮਸਾਲੇ ਪਾ ਜੇ, ਤੇਜ਼ ਪੱਤਾ, ਛੋਟੀ ਬੜੀ ਇਲਾਇਚੀ, ਲੌਂਗ। ਮਸਾਲਾ ਅਸੀਂ ਇੱਕੇ ਭੁੰਨਾਂਗੇ ਅਤੇ ਇਸ ਮਸਾਲੇ ਨੂੰ ਅੱਧਾ ਦਾਲ 'ਚ ਕੱਢ ਦਾਂਗੇ ਜੀ, ਅੱਧੇ ਮਸਾਲੇ 'ਚ ਪਾ ਲਾਂਗੇ ਆਪਣੇ ਮਟਰ ਮੂਟਰ, ਠੀਕ ਹੈ ਜੀ, ਜਿਹੜੇ ਅਸੀਂ ਇੱਕ ਸਬਜ਼ੀ ਹੋਰ ਬਣਾਉਣੀ ਆ। ਅਤੇ ਲਓ ਜੀ, ਰਿਫਾਇੰਡ ਪਾ ਲਿਆ ਅਸੀਂ। ਸੋ ਰਿਫਾਇੰਡ ਹੋ ਗਿਆ ਗਰਮ ਐਨ। ਹੁਣ ਇਹਦੇ 'ਚ ਪਾਵਾਂਗੇ ਆਪਣਾ ਪਿਆਜ਼। ਸੋ ਰਿਫਾਇੰਡ ਤਾਂ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੈ ਜੀ। ਸਬਜ਼ੀਆਂ ਵੈਸੇ ਸਰ੍ਹੋਂ ਦੇ ਤੇਲ 'ਚ ਬਣਾਉਣੀਆਂ ਚਾਹੀਦੀਆਂ, ਪਰ ਕਈ ਬਾਈ ਨਹੀਂ ਮੰਨਦੇ, ਕਹਿ ਦਿੰਦੇ ਵੀ ਰਿਫਾਇੰਡ 'ਚ ਬਣਾਓ, ਇਸ ਕਰਕੇ ਸਾਨੂੰ ਬਣਾਉਣੀ ਪੈਂਦੀ ਹੈ। ਤੁਸੀਂ ਘਰੇ ਜਿਹੜੇ ਤੜਕੇ ਮਾਰਦੇ ਹੋ, ਉਹ ਤਕਰੀਬਨ ਤੁਸੀਂ ਸਾਰੇ ਹੀ ਸਰ੍ਹੋਂ ਦੇ ਤੇਲ 'ਚ ਹੀ ਬਣਾਇਆ ਕਰੋ, ਠੀਕ ਹੈ ਜੀ। ਅਤੇ ਉੱਧਰ ਦਾਲ ਨੂੰ ਵੀ ਖੱਦੇ ਲੱਗ ਗਏ ਲੱਗਣ, ਇੱਧਰ ਪਿਆਜ਼ ਵੀ ਆਪਣੇ ਹੋ ਰਹੇ ਆ, ਠੀਕ ਹੈ ਜੀ। ਹੌਲੀ ਹੌਲੀ ਭੁੰਨਦੇ ਆ ਪਿਆਜ਼ਾਂ ਨੂੰ ਜੀ ਐਨ। ਉਸ ਤੋਂ ਬਾਅਦ ਇੱਧਰ ਇੱਕ ਭੱਠੀ ਹੋਰ ਲਾ ਲਈ ਜੋਨੀ ਨੇ, ਕਹਿੰਦਾ ਚਾਹ ਬਣਾਉਂਗੇ। ਮੈਂ ਕਿਹਾ ਠੀਕ ਹੈ ਜੀ। ਅਤੇ ਲਓ ਜੀ, ਇਸ ਤਰੀਕੇ ਨਾਲ ਕਰਦੇ ਹਾਂ ਜੀ ਅਸੀਂ ਕੰਮ ਬਾਹਰ। ਇੱਧਰ ਗੁਰੀ ਬਾਈ ਨੇ ਲਾਗੇ ਰੋਟੀ ਨੂੰ, ਰਵਿੰਦਰ ਬਾਈ ਰੋਟੀ ਵੇਲ ਰਿਹਾ ਏ। ਗੁਰੀ ਬਾਈ ਕਹਿੰਦਾ ਅੱਜ ਮੈਂ ਥਲਾਈ ਕਰੂੰਗਾ, ਅੱਗੇ ਗੁਰੀ ਬਾਈ ਪਾਉਂਦਾ ਹੁੰਦਾ ਰੋਟੀ। ਚਲੋ ਜੀ, ਇੱਦਾਂ ਅਸੀਂ ਪ੍ਰਸ਼ਾਦੇ ਬਣਾਉਂਦੇ ਹਾਂ ਜੀ। ਬਾਅਦ ਦੇ ਵਿੱਚ ਜਦੋਂ ਅਸੀਂ ਵਿਹਲੇ ਹੋ ਗਏ, ਅਸੀਂ ਵੀ ਇਹਦੇ ਨਾਲੇ ਲੱਗ ਜਾਣਾ, ਠੀਕ ਹੈ ਜੀ, ਫਿਰ ਛੇਤੀ ਕੰਮ ਨਿਬੜ ਜਾਂਦਾ ਏ। ਅਤੇ ਲਓ ਜੀ, ਇੱਧਰ ਪਿਆਜ਼ ਵੀ ਆਪਣੇ ਹੋ ਗਏ। ਇਹਨਾਂ 'ਚ ਪਾਇਆ ਜੀਰਾ। ਜੀਰਾ ਪਹਿਲਾਂ ਤਾਂ ਨਹੀਂ ਪਾਇਆ ਕਿਉਂਕਿ ਪਿਆਜ਼ਾਂ ਨਾਲ ਜੇ ਜੀਰਾ ਪਹਿਲਾਂ ਪਾ ਦੇਵੇ, ਜੀਰਾ ਸੜ ਜਾਂਦਾ, ਠੀਕ ਹੈ ਜੀ, ਫਿਰ ਹੌਲੀ ਹੌਲੀ। ਅਤੇ ਹੁਣ ਪਿਆਜ਼ ਵੀ ਆਪਣੇ ਅੱਧੇ ਕੁ ਹੋ ਗਏ ਅਤੇ ਹੁਣ ਆਪਾਂ ਨੇ ਜੀਰਾ ਪਾ ਤਿਆ। ਜਦੋਂ ਪਿਆਜ਼ ਹੋ ਗਏ ਆਪਣੇ ਐਨ ਚੰਗੀ ਤਰ੍ਹਾਂ, ਫਿਰ ਠੋਕਾਂਗੇ ਇਹਦੇ ਵਿੱਚ ਲਸਣ। ਲਓ ਜੀ, ਅੱਧਾ ਕਿੱਲੋ ਅਸੀਂ ਲਸਣ ਜਿਹੜਾ ਮਿਕਸੀ ਕਰਕੇ ਰੱਖ ਲਿਆ ਤਾ ਐਨ। ਲਓ ਜੀ, ਪਿਆਜ਼ ਵੀ ਹੋ ਗਏ ਆ, ਹੁਣ ਪਾਉਂਦੇ ਹਾਂ ਲਸਣ ਇਹਦੇ ਵਿੱਚ। ਆ ਲਓ ਜੀ, ਮਿਕਸੀ ਕੀਤਾ ਹੋਇਆ, ਅਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹਦੀ ਖੁਸ਼ਬੂ ਮਰਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਪਾਵਾਂਗੇ ਇਹਦੇ 'ਚ ਦੇਗੀ ਮਿਰਚ, ਹਲਦੀ। ਸੋ ਵੀਡੀਓ ਨਾਲ ਬਣੇ ਰਹੋ ਜੀ। ਦਾਲ ਤੁਹਾਨੂੰ, ਲਓ ਜੀ, ਦਾਲ ਵੀ ਆਪਣੀ ਤਕਰੀਬਨ ਹੋ ਹੀ ਚੁੱਕੀ ਆ। ਢੱਕਣ ਆਪਾਂ ਨੇ ਚੱਕ ਤਿਆ ਹੁਣ, ਹੁਣ ਥੋੜ੍ਹੀ ਜਿਹੀ ਖੁੱਲ੍ਹੀ ਪੱਕਣ ਦੂੰਗੇ ਉਹਨੂੰ। ਲਓ ਜੀ, ਇੱਧਰ ਹਲਦੀ ਅਤੇ ਦੇਗੀ ਮਿਰਚ ਆ ਗਈ, ਹੁਣ ਪਾਤੀ ਇਹਦੇ ਵਿੱਚ ਅਤੇ ਇਹਨੂੰ ਭੁੰਨਾਂਗੇ ਹਲਕੀ ਜੀ। ਅਤੇ ਇਹਨੂੰ ਭੁੰਨਣ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ। ਉਹ ਪਾਣੀ ਤਾਂ ਕਰਕੇ ਪਾਉਂਦੇ, ਇੱਕ ਤਾਂ ਮਸਾਲਾ ਥੱਲੇ ਨਹੀਂ ਲੱਗਦੀ ਦੇਗੀ ਮਿਰਚ ਹਲਦੀ, ਅਤੇ ਇੱਕ ਫੁੱਕਦੀ ਨਹੀਂ ਹੈਗੀ, ਅਤੇ ਇੱਕ ਕਲਰ ਥੋੜ੍ਹਾ ਜਿਹਾ ਵਧੀਆ ਆ ਜਾਂਦਾ, ਠੀਕ ਹੈ ਜੀ। ਆਹ ਲਓ, ਥੋੜ੍ਹਾ ਜਿਹਾ ਪਾਣੀ ਪਾ ਤਿਆ। ਹੁਣ ਇਹਨੂੰ ਇੱਕ ਦੋ ਮਿੰਟ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਅਦਰਕ, ਹਰੀ ਮਿਰਚ ਅਤੇ ਲਾਲ ਟਮਾਟਰ, ਜਿਹੜੇ ਅਸੀਂ ਮਿਕਸੀ ਕਰਕੇ ਰੱਖੇ ਹੋਏ ਆ। ਸੋ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀ ਵੀਡੀਓ ਦੇਖਣ ਲਈ, ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਅਦਰਕ ਪਾਇਆ ਹੁਣ ਆਪਾਂ ਨੇ, ਫਰੈਸ਼ ਪਿਊਰੀ ਬਣਾਈ ਹੋਈ ਤੀ ਜਿਹੜੀ ਅਦਰਕ ਦੀ ਪੇਸਟ, ਠੀਕ ਹੈ ਜੀ, ਉਹ ਪਾਤੀ। ਇਹਨੂੰ ਭੁੰਨਾਂਗੇ ਥੋੜ੍ਹੀ ਜਿਹੀ ਅਤੇ ਉਸ ਤੋਂ ਬਾਅਦ ਨਾਲੇ ਪਾ ਦਾਂਗੇ ਹਰੀਆਂ ਮਿਰਚਾਂ।
ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਕਰਦੇ ਹਾਂ ਜੀ ਅਸੀਂ ਕੰਮ। ਲਓ ਜੀ, ਹਰੀਆਂ ਮਿਰਚਾਂ ਪਾਤੀਆਂ, ਅੱਧੀਆਂ ਕੁ ਪਾਤੀਆਂ, ਅੱਧੀਆਂ ਕੁ ਦੇਖ ਕੇ ਪਾਉਂਗੇ, ਅਲੱਗ-ਅਲੱਗ ਸਬਜ਼ੀਆਂ ਵਾ, ਠੀਕ ਹੈ ਜੀ, ਕਿਉਂਕਿ ਪਹਿਲਾਂ ਕਈ ਵਾਰ ਜ਼ਿਆਦਾ ਵੀ ਹੋ ਜਾਂਦੀ ਆ। ਅਤੇ ਹੁਣ ਪਾਵਾਂਗੇ ਜੀ ਟਮਾਟਰ। ਟਮਾਟਰ ਪਾਤੇ ਜੀ ਹੁਣ ਮਿਕਸੀ ਕੀਤੇ ਹੋਏ ਪਿਊਰੀ। ਚਲੋ ਜੀ, ਇੱਦਾਂ ਚੱਲਦਾ ਜੀ ਫਿਰ ਕੰਮ। ਗੰਜਾ ਕਹਿੰਦਾ ਹਟ ਜਾਓ ਪਿੱਛੇ, ਮੈਂ ਚੱਕ ਕੇ ਟਾਪਾ ਪਾ ਦਿੰਦਾ ਵਿੱਚ, ਮੈਂ ਕਿਹਾ ਬਾਈ ਪਾ ਦੇ। ਅਤੇ ਲਓ ਜੀ, ਇੱਧਰ ਗੰਜਾ ਬਾਈ ਆਲੂ ਛਿੱਲ ਰਿਹਾ। ਇਹ ਅਸੀਂ ਮਟਰ ਪਨੀਰ ਦੀ ਸਬਜ਼ੀ 'ਚ ਪਾਵਾਂਗੇ, ਕਿਉਂਕਿ ਮਟਰ ਪਨੀਰ ਬਣਾਉਣਾ ਸਿੰਪਲ ਆ, ਇਸ ਕਰਕੇ ਥੋੜ੍ਹੇ ਜਿਹੇ ਆਲੂਆਂ ਨਾਲ ਗਰੇਵੀ ਜਿਹੀ ਬਣ ਜਾਂਦੀ ਹੈ। ਇੱਧਰ ਪ੍ਰਸ਼ਾਦੇ ਦੇਖੋ ਕਿੰਨੇ ਵਧੀਆ ਬਣਾ ਰਹੇ ਆ ਵੀਰ ਆਪਣੇ, ਇਹ ਲੰਗਰੀ ਆ, ਬਹੁਤ ਵਧੀਆ ਕੰਮ ਕਰਦੇ ਆ ਬਾਈ, ਆਪਣੀ ਟੀਮ ਮੈਂਬਰ ਹੈ ਜੀ। ਅਤੇ ਆਪਣਾ ਮਸਾਲਾ ਵੀ ਰੈਡੀ ਹੈ ਜੀ, ਭੁੰਨ ਹੋ ਗਿਆ। ਅਤੇ ਹੁਣ ਥੋੜ੍ਹੇ ਜਿਹੇ ਪਾਵਾਂਗੇ ਇਹਦੇ ਵਿੱਚ ਆਪਾਂ ਮਸਾਲੇ, ਕਸਤੂਰੀ ਮੇਥੀ ਹੋ ਗਈ ਜਿਵੇਂ, ਠੀਕ ਹੈ ਜੀ, ਇੱਕ ਦੋ ਡੱਬੀ, ਦੋ ਡੱਬੀਆਂ ਪਾ ਦੂੰਗੇ ਕਿ ਦੋ ਸਬਜ਼ੀਆਂ ਏ, ਇੱਕ ਇੱਕ ਹੋ ਜੂਗੀ, ਨਾਲੇ ਮਾੜੀ ਜਿਹੀ ਭੁੰਨ ਹੋ ਜੂਗੀ ਵਿੱਚ ਮਸਾਲੇ ਦੇ। ਚਲੋ ਜੀ, ਅਸੀਂ ਤਾਂ ਇਸ ਤਰੀਕੇ ਨਾਲ ਪਾਉਂਦੇ ਹਾਂ, ਕਈ ਭੈਣ ਭਰਾ ਬਾਅਦ 'ਚ ਪਾਉਂਦੇ ਆ ਵੀਰ ਜਿਹੜੇ ਕੰਮ ਕਰਦੇ ਆ ਹੋਰ ਹਲਵਾਈ ਦਾ। ਅਤੇ ਲਓ ਜੀ, ਇੱਕ ਡੱਬੀ ਪਾਵਾਂਗੇ ਅਸੀਂ ਜੀਰੇ ਪਾਊਡਰ ਦੀ। ਗਰਮੀ ਆ, ਮਸਾਲੇ ਥੋੜ੍ਹੇ ਜਿਹੇ ਘੱਟੇ ਵਰਤੂਗੇ, ਠੀਕ ਹੈ ਜੀ, ਕਿਉਂਕਿ ਸਬਜ਼ੀ ਕਈ ਵਾਰ ਖਰਾਬ ਹੋ ਜਾਂਦੀ। ਇੱਕ ਡੱਬੀ ਕਿਚਨ ਕਿੰਗ ਦੀ ਪਾਵਾਂਗੇ। ਬਾਈ ਨੇ ਕਿਹਾ ਵੀ ਮਸਾਲੇ ਜਿਹੜੇ ਬਚ ਗਏ ਬਚਾ ਦਿਓ, ਵੀ ਤੁਸੀਂ ਥੋੜ੍ਹੇ ਪਾਇਓ, ਇਸ ਕਰਕੇ ਅਸੀਂ ਜਿਹੜੀ ਇੱਕ ਇੱਕ ਡੱਬੀ ਪਾ ਦੂੰਗੇ। ਅਤੇ ਆਹ ਦੋ ਕੁ ਦੋ ਸੌ ਗ੍ਰਾਮ ਪਾਵਾਂਗੇ ਜੀ ਧਨੀਆ ਪਾਊਡਰ, ਯਾਨੀ ਦੋ ਕੁ ਥੈਲੀਆਂ ਆ ਲਓ, ਠੀਕ ਹੈ ਜੀ, ਦੋ ਸੌ ਗ੍ਰਾਮ, ਸੌ ਸੌ ਗ੍ਰਾਮ ਦੀ ਥੈਲੀ ਆ, ਦੋ ਥੈਲੀਆਂ ਪਾਤੀਆਂ ਧਨੀਆ ਪਾਊਡਰ ਦੀਆਂ। ਅਤੇ ਲਓ ਜੀ, ਮਸਾਲਾ ਆਪਣਾ ਰੈਡੀ ਹੈ। ਨਮਕ ਪਾ ਦੂੰਗੇ ਜੀ ਥੋੜ੍ਹਾ ਜਿਹਾ ਹੁਣ ਇਹਦੇ 'ਚ, ਅਤੇ ਇਸ ਤਰੀਕੇ ਨਾਲ ਨਮਕ ਪਾ ਤੀ ਅੱਧੀ ਕੁ ਥੈਲੀ ਮਸਾਲੇ 'ਚ, ਕਿਉਂਕਿ ਦੋ ਸਬਜ਼ੀਆਂ ਏ, ਬਾਕੀ ਦੇਖ ਕੇ ਲਾ ਲੂੰਗੇ, ਘਾਟ ਵਾਧ ਹੋਈ ਜਦੋਂ ਬਾਅਦ ਦੇ ਵਿੱਚ। ਅਤੇ ਲਓ ਜੀ, ਮਸਾ ਇਹਨੂੰ ਭੁੰਨਾਂਗੇ ਮਸਾਲੇ ਨੂੰ ਹੁਣ ਤਕਰੀਬਨ ਪੰਜ ਸੱਤ ਦਸ ਮਿੰਟ ਹੋਰ। ਉਸ ਤੋਂ ਬਾਅਦ ਇਹਨੂੰ ਮਾਰ ਦਾਂਗੇ ਦਾਲ ਦੇ ਵਿੱਚ ਪਲਟੀ, ਕਿਉਂਕਿ ਦਾਲ ਵੀ ਜਿਹੜੀ ਆਪਣੀ ਉਹ ਹੋ ਚੁੱਕੀ ਹੈ ਜੀ। ਆਹ ਦੇਖੋ, ਹੁਣ ਮਾੜੀ ਜਿਹੀ ਚੈੱਕ ਕਰ ਲੂੰਗੇ, ਰਾਜਮਾਂਹ ਵੀ ਆਪਣੇ ਗਲ ਗਏ ਆ ਜੀ, ਦਾਲ ਵੀ ਗਲ ਚੁੱਕੀ ਆ, ਅਤੇ ਨਾਲੇ ਮਸਾਲਾ ਪੱਕ ਜੂਗਾ ਨਾਲ। ਆਹ ਲਓ ਜੀ, ਮਸਾਲਾ ਵੀ ਆਪਣਾ ਘੀ ਘੂ ਛੱਡ ਗਿਆ ਨਾ, ਰੈਡੀ ਹੈ। ਗੰਜਾ ਕਹਿੰਦਾ ਮੈਂ ਹੱਸ ਕੇ ਦਿਖਾਉਣਾ, ਮੈਂ ਕਿਹਾ ਭਾਈ ਹੱਸ ਕੇ ਦਿਖਾ ਦੇ। ਸੋ ਥੋੜ੍ਹੇ ਦਿਨ ਪਹਿਲਾਂ ਜਿਹੜੀ ਆਪਾਂ ਨੇ ਵਿਆਹ ਦੀ ਵੀਡੀਓ ਪਾਈ ਤੀ ਆ, ਬਾਈ ਦਾ ਵਿਆਹ ਤਾ ਜੀ ਇਸ ਮੁੰਡੇ ਦਾ। ਅਤੇ ਲਓ ਜੀ, ਰੋਟੀਆਂ ਦੇਖੋ ਕਿੰਨੀਆਂ ਸੋਹਣੀਆਂ ਬਣਾਈਆਂ ਵੀਰ ਨੇ, ਵਧੀਆ ਐਨ ਇੱਕ ਨੰਬਰ ਕੰਮ ਹੈ ਬਾਈਆਂ ਦਾ। ਪਿੰਡ ਪੰਨੂ ਹੈ ਬਾਈਆਂ ਦਾ ਆਪਣੇ ਲਾਗੇ, ਕੰਮ ਵਧੀਆ ਕਰਦੇ ਆ ਵੀਰ ਰੋਟੀ ਦਾ ਇਹ, ਠੀਕ ਹੈ ਜੀ। ਅਤੇ ਲਓ ਜੀ, ਹੁਣ ਚੱਲਦੇ ਆ ਫਿਰ ਦਾਲ ਵੱਲ। ਮਸਾਲਾ ਰੈਡੀ ਆ, ਅਤੇ ਹੁਣ ਜੱਗ ਭਰ ਭਰ ਕੇ ਆਪਾਂ ਨੇ ਜਿਹੜੇ ਪੰਜ ਸੱਤ ਜੱਗ ਪਾਉਣੇ ਆ ਦਾਲ ਦੇ ਵਿੱਚ। ਆ ਦੇਖੋ, ਇੱਦਾਂ ਪਾ ਦਿੰਦੇ ਅਸੀਂ। ਸੋ ਇਸ ਤਰੀਕੇ ਨਾਲ ਸਿੰਪਲ ਜਿਹੇ ਤਰੀਕੇ ਨਾਲ ਦਾਲ ਬਣਾ ਦਿੰਦੇ ਆ, ਠੀਕ ਹੈ ਜੀ। ਕੱਲਾ ਤੜਕਾ ਵੀ ਲੱਗ ਜਾਂਦਾ, ਤੁਹਾਨੂੰ ਕਿਸੇ ਦਿਨ ਕੱਲਾ ਤੜਕਾ ਵੀ ਮਾਰ ਕੇ ਦਿਖਾ ਦੂੰਗੇ, ਠੀਕ ਹੈ ਜੀ, ਦਾਲ ਨੂੰ। ਇਹ ਅਸੀਂ ਤਾਂ ਕਰਤੇ ਤਾਂ ਵੀ ਚਲੋ ਛੇਤੀ ਕੰਮ ਨਿਬੜ ਜੂਗਾ, ਇਸ ਕਰਕੇ ਇੱਕੇ ਮਸਾਲਾ ਕਰ ਲਿਆ ਤਾਂ। ਅਤੇ ਲਓ ਜੀ, ਦਾਲ ਆਪਣੀ ਰੈਡੀ ਆ, ਦੇਖ ਲਓ ਕਲਰ ਕਿੰਨਾ ਵਧੀਆ ਆ ਗਿਆ। ਅਤੇ ਹੁਣ ਇਹਨੂੰ ਪਕਾਵਾਂਗੇ ਤਕਰੀਬਨ ਅੱਧਾ ਕੁ ਘੰਟਾ ਹੋਰ ਪਕਾ ਲੂੰਗੇ ਮੱਠੀ ਆਂਚ ਪਰ, ਤਾਂ ਜੋ ਕਲਰ ਕੁਲਰ ਐਨ ਵਧੀਆ ਹੋ ਜਾਊਗਾ, ਮਸਾਲਾ ਵੀ ਐਨ ਭੁੰਨ ਹੋਊਗਾ ਨਾਲ, ਜਾਣੀ ਮਿਕਸ ਹੋ ਜਾਊਗਾ। ਅਤੇ ਲਓ ਜੀ, ਦਾਲ ਨੂੰ ਪਕਾਈ ਜਾਵਾਂਗੇ। ਤੁਸੀਂ ਖੁਰਚਣਾ ਮਾਰਨਾ ਆ। ਕੈਮਰੇ 'ਚ ਥੋੜ੍ਹਾ ਜਿਹਾ ਦਾਲ ਦਾ ਕਲਰ ਸਹੀ ਨਹੀਂ ਆ ਰਿਹਾ, ਕਿਉਂਕਿ ਕੈਮਰਾ ਫੋਨ ਦਾ ਥੋੜ੍ਹਾ ਜਿਹਾ ਆਪਣਾ ਡਾਊਨ ਹੈ ਜੀ, ਹਲੇ ਵਧੀਆ ਫੋਨ ਲਉਂਗੇ। ਜੇ ਤੁਹਾਨੂੰ ਦਿਖਾਉਂਦੇ ਰੀਅਲ ਦੇ ਵਿੱਚ ਬਹੁਤ ਵਧੀਆ ਕਲਰ ਆਇਆ ਹੋਇਆ ਤਾ ਦਾਲ ਦਾ, ਠੀਕ ਹੈ ਜੀ, ਐਨ ਪੂਰਾ ਇੱਕ ਨੰਬਰ। ਅਤੇ ਲਓ ਜੀ, ਭੱਠੀ ਕਰਤੀ ਬੰਦ, ਹੁਣ ਦਾਲ ਰੈਡੀ ਆ। ਆਹ ਦੇਖੋ, ਅਤੇ ਇਹਨੂੰ ਉਤਾਰ ਦਾਂਗੇ ਦੇਗੇ ਨੂੰ ਥੱਲੇ ਥੋੜ੍ਹੀ ਦੇਰ ਬਾਅਦ, ਕਿਉਂਕਿ ਗਰਮ ਗਰਮ ਦੇਗਾ ਅਸੀਂ ਚੱਕਦੇ ਨਹੀਂ ਹੈਗੇ, ਕਈ ਵਾਰ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਕੰਮ। ਅਤੇ ਜਦੋਂ ਥੋੜ੍ਹੀ ਠੰਡੀ ਹੋ ਗਈ ਫਿਰ ਇਹਨੂੰ ਥੱਲੇ ਕਰ ਦਾਂਗੇ। ਲਓ ਜੀ, ਹੁਣ ਪਾਵਾਂਗੇ ਹਰਾ ਧਨੀਆ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਅਤੇ ਲਓ ਜੀ, ਧਨੀਆ ਪਾ ਤਿਆ। ਅਤੇ ਉਸ ਤੋਂ ਬਾਅਦ ਬਾਈ ਕਹਿੰਦੇ ਥੋੜ੍ਹੀ ਜਿਹੀ ਕਰੀਮ ਵੀ ਪਾਉਣੀ ਆ। ਮਹਾਂ ਬਾਈ ਕੋਈ ਚੱਕਰ ਨਹੀਂ, ਲਿਆਇਓ ਤੁਸੀਂ, ਕਰੀਮ ਵੀ ਪਾ ਦਾਂਗੇ। ਆਹ ਲਓ ਜੀ, ਧਨੀਆ ਪਾ ਤਿਆ, ਥੋੜ੍ਹੀ ਜਿਹੀ ਕਰੀਮ ਪਾ ਦਾਂਗੇ। ਸੋ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਦਾਲ ਸਿੰਪਲ, ਚਾਹੇ daal makhani ਕਹਿ ਲਓ। ਅਤੇ ਲਓ ਜੀ, ਥੋੜ੍ਹੀ ਜਿਹੀ ਕਰੀਮ ਪਾਤੀ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਪੋਰਟ ਕਰਨ ਲਈ, ਚੈਨਲ ਸਬਸਕ੍ਰਾਈਬ ਕਰਨ ਲਈ ਸਾਰਿਆਂ ਨੂੰ।